ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਠਾਕ ਹੋਵੋਗੇ।
ਹਾਂਜੀ।
ਸੋ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਆ ਸਾਡੇ ਪ੍ਰੋਗਰਾਮ ਦੇ ਵਿੱਚ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਾਤਾਂ ਪਾਉਣੀਆਂ।
ਬਹੁਤ ਪਿਆਰ ਦਿੰਦੇ ਆ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਸਾਨੂੰ ਬਹੁਤ ਚੰਗਾ ਲੱਗਦਾ ਹੈ, ਹਨਾ।
ਹਾਂਜੀ।
ਇਦਾਂ ਹੀ ਪਿਆਰ ਦਿੰਦੇ ਰਹੀਓ ਤੇ ਇਦਾਂ ਹੀ ਆਪਾਂ ਮਿਲਦੇ ਰਹੀਏ, ਹਨਾ।
ਹਾਂਜੀ, ਬਿਲਕੁਲ।
ਤੇ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਪਿਛਲੀ ਆਪਣੀ ਬਾਤ ਸੀਗੀ ਜੀ, ਲੰਬਾਈ ਮੇਰੀ ਸ਼ਾਨ, ਮਿੱਠੇ ਰਸ ਦੀ ਖਾਨ, ਦੱਸੋ ਮੇਰਾ ਨਾਮ।
ਹੂੰ
ਔਰ ਇਹਦਾ ਆਨਸਰ ਹੈਗਾ ਜੀ ਗੰਨਾ।
ਗੰਨਾ।
ਹਾਂਜੀ।
ਤੇ ਇਹਦਾ ਜਵਾਬ ਦਿੱਤਾ ਜੀ, ਕਾਫੀ ਜਵਾਬ ਆਏ ਐਤਕੀ ਤੇ ਬਹੁਤ ਵਧੀਆ ਲੱਗਾ ਸਾਨੂੰ। ਤੇ ਇਦਾਂ ਹੀ ਸਾਡਾ ਇੱਕ ਹੌਸਲਾ ਵੱਧ ਜਾਂਦਾ ਜਦੋਂ ਤੁਹਾਡੇ ਇੰਨੇ ਜਵਾਬ ਆਉਂਦੇ ਨਾ, ਤੇ ਸਾਨੂੰ ਬਹੁਤ ਚੰਗਾ ਲੱਗਦਾ ਤੇ ਸਾਡੀ ਐਨਰਜੀ ਜਿਹੜੀ ਡਬਲ ਹੋ ਜਾਂਦੀ ਆ, ਹਨਾ।
ਹਾਂਜੀ। ਹਾਂਜੀ, ਬਿਲਕੁਲ।
ਸੋ ਅਸੀਂ ਹੁਣ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਨਾਮ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਯੋਗਰਾਜ ਸੁਖਾਨਾ, ਪੰਜਾਬੀ ਤੜਕਾ, ਮਾਈ ਨਾਨੋ ਗਾਰਡਨ, ਪਿੰਡ ਵਾਲੇ ਭੈਣ ਜੀ, ਪਰਮ ਕਲਸੀ, ਬਲਵਿੰਦਰ ਕੌਰ, ਯੂਪੀ ਦੇ ਪੰਜਾਬੀ ਪਿੰਡ, ਕੁਲਵੰਤ ਕਲਸੀ, ਪ੍ਰਭਜੋਤ ਛੱਬੀ ਮੇਰਾ ਵਲੋਗ, ਪੰਜਾਬੀ ਕਿਚਨ ਵਲੋਗਸ, ਰੁਪਿੰਦਰ ਕੌਰ, ਪਲਵਿੰਦਰ ਕੌਰ, ਸਵਿੰਦਰ ਮੋਹਾਲੀ, ਪੰਜਾਬੀ ਲਾਈਫਸਟਾਈਲ, ਮਨਜੀਤ ਕੌਰ ਤੇ ਲਖਵਿੰਦਰ ਸਿੰਘ ਰਤੀਆ, ਹਨਾ।
ਹਾਂਜੀ। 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 ਹੂੰ। ਹਾਂਜੀ। ਹਾਂਜੀ।
ਇਹ ਵੀ ਸਾਡੇ ਨਾਲ ਐਵੇਂ ਜੁੜੇ ਆ ਤੇ ਬਹੁਤ ਵਧੀਆ ਲੱਗਾ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਆ। ਤੇ ਅੱਗੇ ਆ ਜੀ ਕਮਲਜੀਤ ਕੌਰ, ਮਨਦੀਪ ਕੌਰ, ਹਨਾ, ਤੇ ਵੀ ਸਾਡੇ ਨਾਲ ਨਵੇਂ ਜੁੜੇ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਬਹੁਤ ਸਾਨੂੰ ਚੰਗਾ ਲੱਗਾ, ਬਹੁਤ ਜਵਾਬ ਆਏ ਆ।
ਹਾਂਜੀ। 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 ਹਾਂਜੀ, ਸਾਰਿਆਂ ਦਾ ਬਹੁਤ ਬਹੁਤ thank you ਜੀ। ਤੁਸੀਂ ਸਾਡੇ ਵੀ ਆਉਂਦੇ ਆ ਚੈਨਲ 'ਤੇ, ਸਾਡੀ ਵੀਡੀਓ ਦੇਖਦੇ ਆ, ਸਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਤਾਂ ਸਾਡੀ ਫੈਮਿਲੀ ਬਣ ਗਏ ਹੁਣ।
ਹੂੰ ਬਿਲਕੁਲ ਬਿਲਕੁਲ ਫੈਮਿਲੀ ਬਣ। ਗੁਰਦਿਆਲ ਸਿੰਘ, ਹਾਂਜੀ, ਇਹ ਸਾਡੇ ਇਹ ਵੀਰ ਜੀ ਹੈ ਜੀ, ਇਹ ਵੀ ਸਾਡੇ, ਇਹ ਅਸੀਂ ਬੜੇ ਲੱਕੀ ਆ ਕਿ ਸਾਡੇ ਇਹ ਵੀਡੀਓ ਦਾ ਕਰਕੇ ਇਹ ਇਹ ਜ਼ਰੀਆ ਬਣ ਗਿਆ।
ਹਾਂਜੀ। ਇਹ ਜ਼ਰੀਆ ਬਣ ਗਿਆ ਇੱਕ ਕਿ ਭੈਣਾਂ ਭਰਾਵਾਂ ਨੂੰ ਲੱਭਣ ਦਾ।
ਇਹਦੇ ਨਾਲ ਇਕੱਲੇ ਸਾਡੇ ਦੋਸਤ ਹੀ ਨਹੀਂ ਜੁੜੇ ਹੈਗੇ, ਸਾਡੇ ਨਾਲ ਹੋਰ ਜਿਹੜੇ ਰਿਸ਼ਤੇਦਾਰ ਸਾਡੇ ਭੈਣ ਭਰਾ ਵਿਛੜੇ ਸੀ ਉਹ ਵੀ ਸਾਡੇ ਨਾਲ ਮਿਲੇ।
ਹੂੰ। ਜਿਹੜੇ ਵਿਛੜੇ ਭੈਣ ਭਰਾ ਵੀ ਸਾਰੇ ਮਿਲ ਗਏ। ਹਾਂਜੀ ਹਾਂਜੀ ਹਾਂ।
ਤੇ ਇਹਨਾਂ ਨੇ ਗੁਰਦਿਆਲ ਸਿੰਘ ਨੇ ਵੀ ਜਵਾਬ ਦਿੱਤਾ। ਇੱਕ ਸਾਡੇ ਹੋਰ ਵੀ ਸਾਡੀ ਫੈਮਿਲੀ ਆ ਕਮਲੇਸ਼ ਕੌਰ ਵਿਰਦੀ ਜੀ, ਉਹਨਾਂ ਨੇ ਵੀ ਜਵਾਬ ਦਿੱਤਾ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਨਾਂ ਦਾ ਸਾਨੂੰ WhatsApp 'ਤੇ ਆਇਆ ਸੀ ਫੋਨ, ਤਾਂ ਉਹਨਾਂ ਨੇ ਸਾਨੂੰ ਜਵਾਬ ਦਿੱਤਾ।
ਹੂੰ ਤੇ ਉਹਨਾਂ ਦਾ ਫੋਨ ਆਇਆ ਤੇ ਸਾਨੂੰ ਬਹੁਤ ਚੰਗਾ ਲੱਗਾ। ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਰੂਰਤ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਦੋਸਤੋ, ਇਦਾਂ ਦਾ ਅੱਜ ਕੱਲ੍ਹ ਜਿਹੜਾ punjabi culture ਜੋ ਸੀਗਾ ਉਹ ਹੁਣ ਰਿਹਾ ਨਹੀਂ।
ਸਹੀ ਗੱਲ ਹੈ।
ਪੁਰਾਣੇ ਟਾਈਮ 'ਚ ਜੋ ਸੀਗਾ ਉਹ ਹੁਣ ਕੁਛ ਹੈ ਨਹੀਂਗਾ, ਹਨਾ। ਕਈ ਵਾਰੀ ਆਪਾਂ ਬੱਚਿਆਂ ਨੂੰ ਆਪਣਿਆਂ ਨੂੰ ਇਹ ਸਹੀ ਸਿੱਖਿਆ ਨਹੀਂ ਦਿੰਦੇ ਹੈਗੇ, ਉਹਨਾਂ ਨੂੰ ਆਪਾਂ ਹੋਰ ਹੀ ਸਮਝਾਉਂਦੇ ਰਹਿੰਦੇ ਆਹ ਆਹ ਤੇਰੇ ਤਾਏ ਚਾਚੇ ਆ, ਇਹਨਾਂ ਨੇ ਸਾਡਾ ਬੜਾ ਕੁਛ ਖਾ ਲਿਆ, ਇਹਨਾਂ ਨੇ ਸਾਨੂੰ ਬੜਾ ਕੁਛ ਸਾਡਾ ਨੁਕਸਾਨ ਕੀਤਾ, ਆਪਾਂ ਇਹਨੂੰ ਬੁਲਾਉਣਾ ਨਹੀਂ ਗਾ, ਇਹ ਬੰਦੇ ਚੰਗੇ ਨਹੀਂ ਗੇ।
ਹਾਂ, ਸਹੀ ਗੱਲ ਹੈ। ਹਾਂਜੀ। ਹੂੰ, ਹੂੰ। ਹੂੰ। ਹੂੰ।
ਪਰ ਉਹ ਬੱਚੇ ਦਾ ਜਿਹੜੀ ਮੈਮਰੀ ਹੁੰਦੀ ਬਹੁਤ ਸ਼ਾਰਪ ਹੁੰਦੀ ਆ,
ਹੂੰ। ਹਾਂਜੀ, ਉਹਨਾਂ ਦਾ ਉਹਨਾਂ 'ਤੇ ਅਸਰ ਕਰਦੀਆਂ ਇਹ ਗੱਲਾਂ।
ਉਹ ਅਸਰ ਕਰਦੀਆਂ।
ਹੂੰ।
ਇੱਦਾਂ ਦੀਆਂ ਗੱਲਾਂ ਦੱਸਦੇ ਆ ਨਾ ਆਪਾਂ, ਬੱਚੇ ਦੀ ਸਾਰੀ ਲਾਈਫ ਖਰਾਬ ਹੋ ਜਾਂਦੀ ਆ। ਉਹ ਸਾਰੀ ਜ਼ਿੰਦਗੀ ਸੋਚਦਾ ਰਹਿੰਦਾ ਵੀ ਮੇਰੇ ਤਾਇਆਂ ਚਾਚਿਆਂ ਨੇ ਕਿਹੜੀ ਐਡੀ ਗੱਲ ਖਰਾਬ ਕਰ ਦਿੱਤੀ ਆ, ਕਿਹੜਾ ਕਰ ਦਿੱਤਾ, ਕੀ ਸਾਡਾ ਖਾ ਲਿਆ ਜਾਂ ਕੀ ਹੋਇਆ, ਹੈ ਨਾ।
ਹੂੰ। ਹੂੰ। ਹੂੰ।
ਅਤੇ ਇਹ ਚੀਜ਼ਾਂ ਆਪਾਂ ਨੂੰ ਬੱਚਿਆਂ ਨੂੰ ਨਹੀਂ ਦੱਸਣੀਆਂ ਚਾਹੀਦੀਆਂ, ਹੈ ਨਾ। ਜੇ ਤੁਹਾਡੀ ਆਪਸ ਵਿੱਚ ਲੜਾਈ ਹੈ ਭੈਣ ਭਰਾਵਾਂ ਦੀ, ਤਾਂ ਤੁਸੀਂ ਬੱਚਿਆਂ 'ਤੇ ਹੀ ਨਾ ਇਹ ਪਹੁੰਚਣ ਦਿਓ। ਜੇ ਬੱਚੇ ਮਿਲਦੇ ਆ ਤਾਂ ਉਹਨਾਂ ਨੂੰ ਮਿਲਣ ਦਿਓ, ਹੈ ਨਾ।
ਸਹੀ ਗੱਲ ਹੈ।
ਇੱਦਾਂ ਹੀ ਇੱਦਾਂ ਹੀ ਹੈ ਨਾ, ਜਿੱਦਾਂ ਉਹ ਬੰਦਾ ਇੱਦਾਂ ਆਪਣੇ ਬੱਚੇ ਨੂੰ ਦੱਸਦਾ ਹੁੰਦਾ ਸੀ ਰੋਜ਼, ਇਹ ਬਹੁਤ ਯਾਰ ਵੀ ਸਾਡੇ ਨਾਲ ਮਾੜਾ ਹੋਇਆ ਜਾਂ ਇਹ ਤੇਰੇ ਤਾਇਆ ਚਾਚੇ ਨੇ ਮਾੜਾ ਕੀਤਾ।
ਹੂੰ।
ਇੱਦਾਂ ਹੀ ਕੁਛ ਚਿਰ ਪਾ ਕੇ ਨਾ ਉਹ ਕਿਤੇ ਸ਼ਹਿਰ ਵੱਲੋਂ ਆ ਰਿਹਾ ਸੀ ਪਿੰਡ ਨੂੰ, ਹਨੇਰਾ ਹੋ ਗਿਆ ਅਤੇ ਰਾਤ ਨੂੰ ਲੰਘਦਿਆਂ ਲੰਘਦਿਆਂ ਕੋਈ ਗੱਡੀ ਗੁੱਡੀ ਉਹਨੂੰ ਹਿੱਟ ਕਰ ਗਈ ਅਤੇ ਉਹ ਡਿੱਗ ਪਿਆ ਉੱਥੇ, ਬੇਹੋਸ਼ ਹੋ ਗਿਆ, ਹੈ ਨਾ।
ਹੂੰ। ਹੂੰ, ਹਾਂ।
ਅਤੇ ਕੁਦਰਤੀ ਪਿੱਛੋਂ ਉਹਦੇ ਭਰਾ ਆ ਰਹੇ ਸੀਗੇ ਅਤੇ ਉਹ ਉਹਨਾਂ ਨੇ ਦੇਖਿਆ ਕਿ ਇਹ ਤਾਂ ਸਾਡਾ ਹੀ ਬੰਦਾ, ਸਾਡਾ ਹੀ ਭਰਾ ਪਿਆ, ਹੈ ਨਾ।
ਅੱਛਾ, ਅੱਛਾ। ਵੀ ਸਾਡਾ ਹੀ ਬੰਦਾ ਆ, ਹਾਂ, ਸਾਡਾ ਹੀ ਭਾ ਭਰਾ, ਹਾਂ, ਇੱਥੇ ਪਿਆ ਆ, ਵੀ ਸੱਟ ਲੱਗੀ ਆ ਉਹਦੀ, ਹੈ ਨਾ, ਹਾਂ, ਫਿਰ ਕੁਛ ਹਾਂ ਸੋਚਦੇ ਹੋਣੇ ਆ।
ਕੁਛ ਟਾਈਮ ਉਹ ਸੋਚਿਆ ਉਹਨਾਂ ਨੇ, ਹੈ ਨਾ, ਹਾਂ ਸੱਟ ਲੱਗੀ ਹੈ। ਥੋੜ੍ਹੀ ਦੇਰ ਸੋਚਦੇ ਰਹੇ, ਉਹਨਾਂ ਦੇ ਦਿਮਾਗ 'ਚ ਕੋਈ ਪਿਛਲੀਆਂ ਗੱਲਾਂ ਘੁੰਮਣ ਲੱਗ ਪਈਆਂ ਵੀ ਅਸੀਂ ਕਿੱਦਾਂ ਹੈ ਨਾ, ਚੱਕੀਏ ਕਿ ਨਾ ਚੱਕੀਏ, ਹੈ ਨਾ।
ਹਾਂ, ਵੀ ਕਿੱਦਾਂ ਕਰੀਏ, ਚੱਕੀਏ ਕਿ ਨਾ ਇਹਨੂੰ, ਹੈ ਨਾ, ਹਾਂ।
ਅਤੇ ਪਰ ਅਖੀਰ ਉਹਨਾਂ ਨੇ
ਪਰ ਫੇਰ ਵੀ ਇਨਸਾਨੀਅਤ ਜਾਗ ਪੈਂਦੀ ਆ, ਹਾਂ।
ਬਿਲਕੁਲ ਭਰਾ ਆਪਣੇ ਆਪਣੇ ਹੀ ਕੰਮ ਆਉਂਦੇ ਹੁੰਦੇ ਆ, ਜੋ ਮਰਜ਼ੀ ਹੈ ਤੁਸੀਂ ਜਿੱਦਾਂ ਮਰਜ਼ੀ ਲੜੇ ਹੋ, ਜੋ ਮਰਜ਼ੀ ਕਰ ਕਰ ਲਓ, ਆਪਣੇ ਆਪਣੇ ਹੀ ਕੰਮ ਆਉਂਦੇ ਹੁੰਦੇ ਆ, ਹੈ ਨਾ।
ਸਹੀ ਗੱਲ ਆ। ਸਹੀ ਗੱਲ ਆ, ਫੇਰ ਉਹ ਚੱਕਿਆ ਹੋਊ ਉਹਨਾਂ ਨੇ।
ਤੇ ਫਿਰ ਫਿਰ ਅਖੀਰ ਉਹਨਾਂ ਨੇ ਚੱਕਿਆ, ਉਹਨੂੰ ਹੋਸਪਿਟਲ ਪਹੁੰਚਾਇਆ ਅਤੇ ਪਹੁੰਚਾਇਆ, ਉਹ ਠੀਕ ਠੂਕ ਹੋ ਕੇ ਘਰ ਆ ਗਿਆ, ਹੈ ਨਾ, ਬਿਲਕੁਲ ਤੰਦਰੁਸਤ ਹੋ ਗਿਆ।
ਹਾਂ। ਹੂੰ।
ਅਤੇ ਬੈਠਾ ਬੈਠਾ ਇੱਦਾਂ ਉਹਦੇ ਦਿਮਾਗ 'ਚ ਆਇਆ ਵੀ ਦੇਖੋ, ਹੈ ਨਾ, ਮੈਂ ਇੱਦਾਂ ਕਿੰਨਾ ਮਾੜਾ ਸੋਚਦਾ ਸੀ ਇਹ, ਅਖੀਰ ਮੇਰੇ ਭਰਾ ਹੀ ਕੰਮ ਆਏ, ਹੈ ਨਾ।
ਹੂੰ। ਕਿੰਨਾ ਮਾੜਾ ਸੋਚਦਾ ਸੀ ਉਹਨਾਂ ਲਈ, ਤਾਂ ਅਖੀਰ ਉਹੀ ਕੰਮ ਆਏ ਮੇਰੇ। ਹਾਂ, ਹਾਂਜੀ, ਹਾਂ।
ਅਤੇ ਇੱਕ ਦਿਨ ਉਹਨੇ ਆਪਣੇ ਬੱਚਿਆਂ ਨੂੰ ਆਵਾਜ਼ ਮਾਰੀ ਅਤੇ ਕਹਿੰਦਾ ਜਾਓ ਉੱਧਰਲੇ ਘਰ ਖੇਡ ਲਓ, ਆਪਣੇ ਤਾਇਆਂ ਚਾਚਿਆਂ ਦੇ ਘਰ ਖੇਡਿਓ ਜਾਓ, ਉੱਧਰ ਜਾਓ।
ਹੂੰ। ਹੂੰ। ਹੂੰ, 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 ਹੂੰ।
ਅਤੇ ਬੱਚਿਆਂ ਨੇ ਅੱਗਿਓਂ ਜਵਾਬ ਦਿੱਤਾ ਵੀ ਪਾਪਾ ਤੁਸੀਂ ਆਪ ਹੀ ਤਾਂ ਕਿਹਾ ਸੀ ਉਹ ਬਹੁਤ ਨਿਕੰਮੇ ਬੰਦੇ ਆ, ਉਹਨਾਂ ਨੇ ਆਪਣਾ ਖਾ ਲਿਆ, ਉਹ ਗੰਦੇ ਬਹੁਤ ਆ, ਉਹ ਸਹੀ ਨਹੀਂ ਗੇ, ਅਤੇ ਅੱਜ ਉਹ ਚੰਗੇ ਹੋ ਗਏ, ਹੁਣ ਤੁਸੀਂ ਕਿੱਦਾਂ ਕਹਿੰਦੇ, ਹੁਣ ਅਸੀਂ ਕਿੱਦਾਂ ਜਾਈਏ ਉੱਧਰ ਖੇਡਣ।
ਹੂੰ। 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 ਹੂੰ, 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 ਹੂੰ।
ਸੋ ਬੱਚਿਆਂ ਨੇ ਉਹ ਗੱਲ ਜਿਹੜੀ ਤੁਸੀਂ ਪਾ ਦਿੰਦੇ ਆ, ਉਹ ਗੱਲ ਹਮੇਸ਼ਾ ਹੀ ਯਾਦ ਰੱਖਦੇ ਆ। ਇਸ ਲਈ ਘਰ ਦੀ ਕੋਈ ਵੀ ਲੜਾਈ ਦੇ ਵਿੱਚ ਬੱਚਿਆਂ ਨੂੰ ਨਾ ਆਉਣ ਦਿਓ।
ਹੂੰ, ਸਹੀ ਗੱਲ ਹੈ।
punjabi culture 'ਚ ਤਾਂ ਹੈ ਹੀ ਸੀਗਾ ਇੱਦਾਂ ਕਿ ਇਕੱਠੇ ਰਹਿੰਦੇ ਸੀ।
ਹਾਂਜੀ, ਇਕੱਠੇ ਰਹਿੰਦੇ ਸੀ।
ਪਹਿਲਾਂ ਤੁਸੀਂ ਦੇਖੋ ਕਿੰਨੇ ਕਿੰਨੇ ਕਿੰਨੀਆਂ ਫੈਮਲੀਆਂ ਵੱਡੀਆਂ ਹੁੰਦੀਆਂ ਸੀ ਔਰ ਸਾਰਾ ਟੱਬਰ ਇਕੱਠਾ ਰਹਿੰਦਾ ਹੁੰਦਾ ਸੀ।
ਕਿੰਨੀਆਂ ਫੈਮਲੀਆਂ ਵੱਡੀਆਂ-ਵੱਡੀਆਂ। ਹਾਂਜੀ, ਹਾਂਜੀ, ਹਾਂ। ਹਾਂਜੀ, ਉਹ ਇੱਕ ਬਜ਼ੁਰਗ ਤੋਂ ਡਰਦੇ ਵੀ ਹੁੰਦੇ ਸੀ ਸਾਰੇ, ਹਾਂ।
ਹਾਂ, ਉਹ ਡਰਦੇ ਹੁੰਦੇ ਸੀ। ਉਹ ਜਿਹੜੇ ਬੱਚੇ ਖੇਡਦੇ ਹੁੰਦੇ ਸੀ ਨਾ, ਉਹਨਾਂ ਨੂੰ ਪਤਾ ਨਹੀਂ ਸੀ ਹੁੰਦਾ ਕਿ ਉਹ ਚੌਂਕੇ ਵਿੱਚ ਕੰਮ ਕਰਦੀ ਉਹ ਸਾਡੀ ਮਾਂ ਆ ਕਿ ਜਿਹੜੀ ਨਲਕੇ 'ਤੇ ਪਾਣੀ ਭਰਨ ਡਈ ਉਹ ਸਾਡੀ ਮਾਂ ਆ।
ਉਹ ਸਾਡੀ ਮਾਂ ਆ, ਹਾਂ।
ਤਾਈਆਂ ਚਾਚੀਆਂ ਨਾਲ ਹੀ ਇੰਨਾ ਹੁੰਦਾ ਸੀਗਾ, ਉਹ ਉਹਨਾਂ ਨਾਲ ਵੀ ਸੌਂ ਜਾਂਦਾ ਸੀ, ਉਹਦੇ ਨਾਲ ਵੀ ਸੌਂ ਜਾਂਦੇ, ਪਤਾ ਹੀ ਨਹੀਂ ਲੱਗਦਾ।
ਹਾਂਜੀ।
ਉਹਨਾਂ ਨੂੰ ਵੀ ਆਪਣੀ ਮਾਂ ਸਮਝਦੇ, ਉਹਨਾਂ ਨੂੰ ਵੀ ਆਪਣੀ ਮਾਂ ਸਮਝਦੇ, ਤੇ ਤਾਇਆਂ ਚਾਚਿਆਂ ਨਾਲ ਵੀ ਇਦਾਂ ਹੀ ਹੁੰਦਾ ਹੈ ਨਾ, ਉਹਨਾਂ ਨੂੰ ਵੀ ਆਪਣੇ ਪਿਆਂ ਵਾਂਗੂ ਸਮਝਦੇ ਹੁੰਦੇ।
ਹਾਂ, ਸਹੀ ਗੱਲ ਆ, ਹਾਂਜੀ, ਹਾਂ।
ਸੋ ਇਸ ਲਈ ਜੇ ਤੁਸੀਂ ਇਕੱਠੇ ਰਹਿੰਦੇ ਆ ਨਾ ਤੇ ਉਹਦੇ ਵਿੱਚ ਬਹੁਤ ਫਾਇਦਾ ਹੈ। ਜੇ ਤੁਸੀਂ ਇਕੱਠੇ ਰਹਿੰਦੇ ਆ ਤੇ ਤੁਹਾਡੇ ਹੰਝੂ ਤੇ ਹਾਸੇ ਇਹ ਵੀ ਇਕੱਠੇ ਰਹਿੰਦੇ ਆ, ਇਹ ਵੀ ਇਕੱਠੇ ਰਹਿੰਦੇ ਆ, ਇਹ ਵੀ ਸਾਂਝੇ ਹੁੰਦੇ ਆ ਇੱਕ ਦੂਜੇ ਨਾਲ।
ਹੂੰ। ਇਕੱਠੇ ਰਹਿੰਦੇ ਆ, ਹਾਂਜੀ ਹਾਂਜੀ। ਹਾਂ, ਸਾਂਝੇ ਹੁੰਦੇ ਆ, ਬਿਲਕੁਲ। ਬੜੀ ਛੋਟੀ ਜਿਹੀ ਜ਼ਿੰਦਗੀ ਆ, ਹਨਾ? ਤਾਂ ਜੇ ਆਪਾਂ ਇੱਦਾਂ ਗੁੱਸਿਆਂ ਗਿਲਿਆਂ ਵਿੱਚ ਹੀ ਕੱਢ ਦਿੱਤੀ ਨਾ, ਤਾਂ ਇਹ ਕੱਲ੍ਹ ਤਾਂ ਪਤਾ ਨਹੀਂ ਕੀ ਹੋਣਾ, ਕੱਲ੍ਹ ਦਾ ਕੋਈ ਪਤਾ ਨਹੀਂ, ਕਿਸੇ ਨੂੰ ਨਹੀਂ ਪਤਾ।
ਹੂੰ ਕੀ ਹੋਣਾ ਕੋਈ ਪਤਾ ਨਹੀਂਗਾ, ਕੋਈ ਪਤਾ ਨਹੀਂਗਾ।
ਦੇਖੋ, ਕਿਤੇ ਭੁਚਾਲ ਆ ਗਿਆ, ਕਿਤੇ ਮਿੰਟਾਂ 'ਚ ਦੁਨੀਆ ਖਤਮ ਹੋ ਗਈ, ਕਿਤੇ ਕੁਛ ਹੋ ਗਿਆ, ਉੱਥੇ ਮਿੰਟਾਂ 'ਚ ਦੁਨੀਆ ਖਤਮ ਹੋ ਗਈ। ਕਿੱਥੇ ਰਹਿ ਗਏ ਉਹ ਗੁੱਸੇ ਗਿਲੇ, ਕਿੱਥੇ ਰਹਿ ਗਿਆ ਉਹ ਸਭ ਕੁਛ, ਹੈ ਨਾ? ਇਸ ਲਈ ਆਪਣੇ ਗੁੱਸੇ ਗਿਲਿਆਂ ਨੂੰ ਭੁੱਲ ਜਾਣਾ ਚਾਹੀਦਾ ਆ। ਔਰ ਇੱਕ ਦੋ ਦਿਨ ਗੁੱਸਾ ਕੀਤਾ, ਚਲੋ ਛੱਡੋ, ਘਰ 'ਚ ਵੀ ਤਾਂ ਕਰਦੇ ਹੀ ਆ ਆਪਾਂ ਇੱਦਾਂ, ਹੈ ਨਾ?
ਬਿਲਕੁਲ
ਕੋਈ ਵੀ ਨਹੀਂ, ਗੱਲਾਂ ਇਹ ਕੋਈ ਏਡੀਆਂ ਨਹੀਂ ਹੁੰਦੀਆਂ ਜੋ ਆਪਾਂ ਇਹਨਾਂ ਨੂੰ ਵਧਾ ਲੈਂਦੇ ਹਾਂ।
ਸਹੀ ਗੱਲ ਆ,
ਤਾਂ ਜੇ ਆਪਾਂ ਮੰਨੀਏ ਤਾਂ ਇਹ ਕੁਛ ਵੀ ਨਹੀਂ ਹੁੰਦੀਆਂ, ਛੋਟੀਆਂ ਹੀ ਹੁੰਦੀਆਂ।
ਕੁਛ ਵੀ ਨਹੀਂ।
ਜੇ ਮੰਨ ਲਈਏ ਤਾਂ ਬਹੁਤ ਵੱਡੀਆਂ ਹੀ ਹੁੰਦੀਆਂ। ਫਿਰ ਤਾਂ ਘਰ ਵਿੱਚ ਰੋਜ਼ ਹੁੰਦੀਆਂ ਇੱਦਾਂ ਦੀਆਂ ਗੱਲਾਂ, ਫਿਰ ਤਾਂ ਬੰਦਾ ਆਪਣੇ ਘਰ ਵਿੱਚ ਵੀ ਕਿਸੇ ਨੂੰ ਨਾ ਬੁਲਾਵੇ। ਅਤੇ ਇੱਦਾਂ ਹੀ ਹੁੰਦਾ ਆਪਣੇ ਭੈਣ ਭਰਾ, ਚਾਚੇ ਤਾਏ ਵੀ ਸਭ ਇੱਦਾਂ ਹੀ ਹੁੰਦਾ।
ਬਿਲਕੁਲ
ਜਿੱਦਾਂ ਵੀ ਮਰਜ਼ੀ ਆ, ਚਲੋ ਇਹ ਰਿਸ਼ਤੇ ਜਿਹੜੇ ਵਾਪਸ ਲੱਭਣੇ ਨਹੀਂ, ਜਿਹੜੇ ਹੈਗੇ ਉਹਨਾਂ ਨੂੰ ਸਾਂਭ ਲਓ।
ਬਿਲਕੁਲ, ਉਹਨਾਂ ਨੂੰ ਸਾਂਭ ਲਓ।
ਹੂੰ।
ਜਿੱਥੇ ਭੁਚਾਲ ਆਇਆ ਸੀ ਉੱਥੇ ਪਤਾ ਨਹੀਂ ਕਿੰਨੇ ਲੋਕ ਇੱਕ ਦੂਜੇ ਨਾਲ ਆਪਸ ਵਿੱਚ ਗੁੱਸੇ ਹੋਣੇ ਔਰ ਗੁੱਸੇ ਹੀ ਚਲੇ ਗਏ, ਗੁੱਸੇ ਹੀ ਮਰ ਗਏ।
ਹਾਂ, ਗੁੱਸੇ ਹੀ ਚਲੇ ਗਏ, ਸਹੀ ਗੱਲ ਆ। ਹੂੰ।
ਬਾਅਦ ਦੇ ਵਿੱਚ ਆਪਾਂ ਉਹ ਕਰਦੇ ਫਿਰਦੇ ਹਾਂ, ਯਾਰ ਇਹ ਮੇਰਾ ਭਰਾ ਸੀ, ਫਿਰ ਆਪਾਂ ਉਹਦੇ ਸਾਰੇ ਕਾਰਜ ਵਿਹਾਰ ਕਰਨ ਲੱਗ ਪੈਂਦੇ ਹਾਂ।
ਹੂੰ। ਸਹੀ ਗੱਲ ਆ। ਫਿਰ ਮਰਿਆਂ ਦੇ ਕੀ ਕਰਨੇ ਉਹਨਾਂ ਦੇ ਕਾਰਜ ਵਿਹਾਰ।
ਜਦੋਂ ਉਹ ਮਰ ਜਾਂਦਾ ਫੇਰ ਕਰਦੇ ਹਾਂ। ਸੋ ਇਸ ਲਈ ਇਹ ਕੰਮ ਚੰਗਾ ਨਹੀਂਗਾ।
ਹਾਂ।
ਜੇ ਅੱਜ ਵੀ ਕਿਸੇ ਨਾਲ ਗੁੱਸੇ ਆ ਤੇ ਉਹਦੇ ਨਾਲ ਜ਼ਰੂਰ ਜਾ ਕੇ ਮਿਲੋ, ਉਹਦੇ ਨਾਲ ਜਾ ਕੇ ਮਿਲੋ ਹੱਸ ਕੇ, ਉਹ ਵੀ ਜ਼ਰੂਰ ਤੁਹਾਡਾ ਇੰਤਜ਼ਾਰ ਕਰ ਰਿਹਾ ਹੋਊਗਾ, ਜ਼ਰੂਰ ਤੁਹਾਡੇ ਨਾਲ ਮਿਲੂਗਾ, ਹਨਾ।
ਬੋਲੋ। ਹੂੰ। ਸਹੀ ਗੱਲ ਆ, ਬਿਲਕੁਲ ਬਿਲਕੁਲ।
ਸੋ ਇਹੀ ਸਾਡੀ ਅੱਜ ਦੀ ਗੱਲਬਾਤ ਸੀਗੀ। ਜਿਹੜਾ ਆਪਣਾ ਕਲਚਰ ਸੀਗਾ punjabi culture, ਉਹ ਉਹਦੇ ਵਿੱਚ ਤਾਂ ਇੱਦਾਂ ਦਾ ਕੋਈ ਹੈ ਹੀ ਨਹੀਂ ਸੀ, ਉਹਦੇ ਵਿੱਚ ਤਾਂ ਸਾਰੇ ਇਕੱਠੇ ਹੀ ਰਹਿੰਦੇ ਹੁੰਦੇ ਸੀ।
ਇਕੱਠੇ ਰਹਿੰਦੇ ਸੀ, ਹਾਂਜੀ, ਹਾਂ।
ਤੇ ਆਪਾਂ ਕਿੱਥੇ punjabi culture ਨੂੰ, ਆਪਣੇ ਵਧੀਆ ਕਲਚਰ ਨੂੰ ਭੁੱਲ ਕੇ ਕਿੱਧਰ ਤੁਰ ਪਏ, ਗੁੱਸਿਆਂ ਨਾਲ ਭਰ ਗਏ, ਇੱਕ ਦੂਜੇ ਨਾਲ ਬੋਲਦੇ ਨਹੀਂ ਗਏ।
ਹਾਂ। ਹੁਣ ਘਰ ਵੱਡੇ ਹੋ ਗਏ ਆ ਤਾਂ ਮਾ ਦਿਲ ਛੋਟੇ ਹੋ ਗਏ ਆ।
ਹੂੰ ਦਿਲ ਛੋਟੇ ਆ,
ਅੱਗੇ ਘਰ ਭਾਵੇਂ ਛੋਟੇ ਹੁੰਦੇ ਸੀ, ਪਰ ਦਿਲ ਬਹੁਤ ਵੱਡੇ ਹੁੰਦੇ ਸੀ।
ਬਹੁਤ ਵੱਡੇ ਹੁੰਦੇ,
ਇਕੱਠਿਆਂ ਦੇ ਵਿੱਚ ਖੁਸ਼ੀਆਂ ਵੀ ਵੱਧ ਜਾਂਦੀਆਂ ਆ, ਹੈ ਨਾ?
ਵੱਧ ਜਾਂਦੀਆਂ, ਵੱਧ ਜਾਂਦੀਆਂ,
ਫਿਰ ਲੋਕਾਂ ਦੀ ਲੋੜ ਨਹੀਂ ਪੈਂਦੀ, ਕਿਉਂਕਿ ਆਪਣੇ ਘਰ ਦੇ ਇੰਨੇ ਮੈਂਬਰ ਹੋ ਜਾਂਦੇ ਆ ਕਿ ਆਪਾਂ ਸਾਰੇ ਇਕੱਠੇ ਕਰਕੇ ਬਹੁਤ ਖੁਸ਼ੀਆਂ ਵੱਧ ਜਾਂਦੀਆਂ।
ਘਰ ਦੇ ਇੰਨੇ ਮੈਂਬਰ ਹੋ ਜਾਂਦੇ। ਸਹੀ ਗੱਲ, ਸਹੀ ਗੱਲ ਆ।
ਹਾਂ, ਖੁਸ਼ੀਆਂ ਨੂੰ ਵਧਾਉਣਾ ਵੀ ਆਪਣੇ ਹੱਥ 'ਚ ਹੀ ਆ, ਇਸ ਲਈ ਸਮਾਂ ਗਵਾਓ ਨਾ।
ਹੂੰ ਬਿਲਕੁਲ। ਹੂੰ ਜਿਹਦੇ ਨਾਲ ਗੁੱਸੇ ਆ ਉਹਦੇ ਨਾਲ ਬੋਲ ਪਓ, ਉਹਦੇ ਨਾਲ ਬੋਲੋ ਜਾ ਕੇ, ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਸੋ ਇਹੀ ਸਾਡੀ ਅੱਜ ਦੀ ਗੱਲਬਾਤ ਸੀ ਦੋਸਤੋ, ਹੈ ਨਾ। ਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਅੱਜ ਦੀ ਬਾਤ ਹੈਗੀ ਆ ਜੀ, ਇੱਕ ਥਾਲ ਹੈ ਮੋਤੀਆਂ ਭਰਿਆ, ਸਭ ਦੇ ਉੱਪਰ ਉਲਟਾ ਧਰਿਆ, ਸਾਰੇ ਪਾਸੇ ਥਾਲ ਇਹ ਫਿਰੇ, ਮੋਤੀ ਵਿੱਚੋਂ ਇੱਕ ਨਾ ਕਿਰੇ।
ਹੂੰ ਇੱਕ ਨਾ ਕਰਿਆ,
ਇਹ ਹੁਣ ਤੁਸੀਂ ਬਾਤ ਬੁੱਝਣੀ ਆ ਜੀ।
ਇਹ ਅੱਜ ਦੀ ਬਾਤ ਹੈ ਜੀ, ਇਹ ਤੁਸੀਂ ਬੁੱਝਣੀ ਆ।
ਹਾਂਜੀ।
ਤੇ ਜਿੱਦਾਂ ਐਤਕੀ ਕਮੈਂਟ ਆਏ ਆ ਨਾ ਇੰਨੇ, ਤੇ ਇਦਾਂ ਹੀ ਆਉਣੇ ਚਾਹੀਦੇ ਆ, ਤੇ ਇਦਾਂ ਹੀ ਆਪਾਂ ਅਗਲੀ ਵਾਰੀ ਫੇਰ ਖੁਸ਼ੀ-ਖੁਸ਼ੀ ਮਿਲੀਏ।
ਹਾਂ, ਇੱਦਾਂ ਹੀ ਆਉਣੇ ਚਾਹੀਦੇ ਆ। ਹਾਂਜੀ।
ਤੇ ਉਹ ਤੁਹਾਨੂੰ ਹਰ ਵਾਰੀ ਮੈਸੇਜ ਦੇਈਦਾ ਕਿ ਜੇ ਬਾਤ ਨਹੀਂ ਵੀ ਆਉਂਦੀ ਤੇ ਤੁਸੀਂ ਜ਼ਰੂਰ ਆਉਣਾ, ਹੈ ਨਾ।
ਹਾਂਜੀ, ਤੁਸੀਂ ਜ਼ਰੂਰ ਆਉਣਾ, ਹਾਂਜੀ।
ਇਦਾਂ ਹੀ ਆਉਂਦੇ ਰਹੀਓ, ਇਦਾਂ ਹੀ ਆਪਾਂ ਗੱਲਾਂ ਬਾਤਾਂ ਕਰ ਦਈਏ।
ਹਾਂਜੀ, ਬਿਲਕੁਲ।
ਸੋ ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।